ਕਿ ਸਾਡੇ ਵੱਡੇ ਭਰਾ ਗੁਰਪ੍ਰੀਤ ਸਿੰਘ ਜਿਨ੍ਹਾਂ ਨੂੰ ਪਿਆਰ ਨਾਲ ਲੋਕ ਜੀਪੀਜੀ ਕਹਿੰਦੇ ਆ ਜਿਹੜੇ ਐਕਸਐਮਐਲਏ ਨੇ ਬੱਸੀ ਪਠਾਣਾ ਤੋਂ ਤੇ ਕਾਂਗਰਸ ਦੇ ਜਿਹੜੇ ਕਹਿ ਲਓ ਉਹ ਲੀਡਰ ਨੇ ਜਿਨ੍ਹਾਂ ਨੂੰ ਲੋਕ ਜਿਹੜੇ ਆ ਉਹ ਪਿਆਰ ਕਰਦੇ ਆ ਸੋ ਅੱਜ ਉਹ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ 'ਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ ਅਸੀਂ ਉਹਨਾਂ ਦਾ ਸਵਾਗਤ ਕਰਦੇ ਆਂ ਤੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਇਹਨਾਂ ਦੇ ਆਉਣ ਨਾਲ ਪੂਰੇ ਫਤੇਗੜ ਜ਼ਿਲ੍ਹੇ 'ਚ ਲੋਕ ਸਭਾ 'ਚ ਆਮ ਆਦਮੀ ਪਾਰਟੀ ਨੂੰ ਜਿਹੜੀ ਬਹੁਤ ਵੱਡੀ ਜਿਹੜੀ ਤਾਕਤ ਹੈ ਉਹ ਮਿਲੂਗੀ ਕਿਉਂਕਿ ਇਕੱਲੇ ਨਹੀਂ ਅੱਜ ਸੈਂਕੜੇ ਵਰਕਰਾਂ ਦੇ ਜਿਹੜੇ ਕਾਂਗਰਸ ਦੇ ਅਹੁਦੇਦਾਰ ਨੇ ਕਮੇਟੀਆਂ ਦੇ ਪ੍ਰਧਾਨ ਨੇ ਸਰਪੰਚ ਨੇ ਕਾਉਂਸਲਰ ਨੇ ਉਹਨਾਂ ਨੂੰ ਨਾਲ ਲੈ ਕੇ ਜੀਪੀਜੀ ਜਿਹੜੇ ਆ ਉਹ ਸ਼ਾਮਲ ਹੋਏ ਸੋ ਪੂਰੇ ਪੰਜਾਬ ਚ ਆਮ ਆਦਮੀ ਪਾਰਟੀ ਦਾ ਜਿਹੜਾ ਕਾਫਲਾ ਵੱਧ ਰਿਹਾ ਕਿਉਂਕਿ ਲਗਾਤਾਰ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਹੈ ਉਹ ਲੋਕਪੱਕੀ ਜਿਹੜੇ ਫੈਸਲੇ ਲੈ ਰਹੀ ਹੈ ਲੋਕ ਪੰਜਾਬ ਦੇ ਗਰਾਊਂਡ ਤੇ ਕੁਛ ਨੇ ਚਾਹੇ ਉਹ ਬਿਜਲੀ ਨੂੰ ਲੈ ਕੇ ਹੋਵੇ ਚਾਹੇ ਸਰਕਾਰੀ ਨੌਕਰੀਆਂ ਨੂੰ ਲੈ ਕੇ ਹੋਵੇ ਚਾਹੇ ਜੋ ਆਮ ਆਦਮੀ ਪਾਰਟੀ ਕਰਪਸ਼ਨ ਦੇ ਪ੍ਰਤੀ ਸਟੈਂਡ ਲੈ ਰਹੀ ਹੈ ਸੋ ਲਗਾਤਾਰ ਲੋਕਪੱਕੀ ਫੈਸਲੇ ਨੂੰ ਦੇਖਦੇ ਹੋਏ ਲੋਕ ਨੇ ਜਿਹੜੇ ਪੰਜਾਬ ਦੇ ਆਮ ਆਦਮੀ ਪਾਰਟੀ ਦਾ ਜਿਹੜਾ ਪੱਲਾ ਫੜ ਰਹੇ ਆ ਸੋ ਜੀਪੀਜੀ ਵੈਸੇ ਵੀ ਜਿਹੜੀ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਲੋਕਾਂ ਨਾਲ ਮਿਲਣ ਦਾ ਤਰੀਕਾ ਜਿਹੜਾ ਇਹਨਾਂ ਦਾ ਲਹਿਜਾ ਉਹ ਪਹਿਲਾਂ ਤੋਂ ਜਿਹੜਾ ਆਮ ਆਦਮੀ ਪਾਰਟੀ ਆਲਾ ਸੀ ਸੋ ਅੱਜ ਇਹ ਆਏ ਨੇ ਸਾਨੂੰ ਬਹੁਤ ਖੁਸ਼ੀ ਆ ਤੇ ਇਹਨਾਂ ਦਾ ਪਾਰਟੀ ਸਵਾਗਤ ਹੋਣ ਤੇ ਅਸੀਂ ਨਿੱਘਾ ਜਿਹੜਾ ਪਾਰਟੀ ਵੱਲੋਂ ਸਵਾਗਤ ਕਰਦੇ ਆ ਮੈਂ ਹੁਣ ਜੀਪੀਜੀ ਜੀ ਵੀ ਸਾਹਿਬ ਥੋੜਾ ਅੱਗੇ ਤੁਸੀਂ ਵੀ ਤੁਸੀਂ ਵੀ ਸੰਗਰੂਰ ਤੋਂ ਕੈਂਡੀਡੇਟ ਹੋ ਰਹੇ ਹੋ ਦੇਖੋ ਇਹ ਪਤਾ ਨਹੀਂ ਚਰਚਾ ਜਿਹੜੀਆਂ ਨੇ ਉਹ মিডিਆ ਕੋਲੇ ਜਾਦਾ ਪਤਾ ਨਹੀਂ ਪੀਏਸੀ ਦੀ ਮੀਟਿੰਗ ਤੋਂ ਵੀ ਪਹਿਲਾਂ ਆ ਜਾਂਦੀਆਂ ਨਿਗੀਆਂ ਹੁਣ ਦੇਖੋ ਹਜੇ ਪਾਰਟੀ ਦੀ ਜਿਹੜੀ ਟਿੱਕ ਟਿੱਕੀ ਨੇ ਕਿੱਥੋਂ ਲੜਨੀ ਹੈ ਕੌਣ ਕੈਂਡੀਡੇਟ ਹੋਊਗਾ ਕਿਉਂਕਿ ਇਸ ਤੋਂ ਬਾਅਦ ਮੈਨੂੰ ਪਤਾ ਤੁਸੀਂ ਜੀਪੀਜੀ ਦਾ ਵੀ ਪੁੱਛਣਾ ਸੋ ਇਹ ਸਾਰਾ ਨਾ ਜਿਹੜੀ ਪੀਏਸੀ ਦੀ ਕਮੇਟੀ ਜਿਹੜੀ ਹੈ ਉਹ ਡਿਸਾਈਡ ਜਿਹੜੀ ਹੈ ਉਹ ਕਰਦੀ ਹੈ ਕਿ ਕੌਣ ਇਲੈਕਸ਼ਨ ਲੜੂਗਾ ਕਿੱਥੋਂ ਲੜੂਗਾ ਤੋ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਅੱਜ ਤੋਂ ਜੀਪੀਜੀਬੀ ਸਿਪਾਹੀ ਨੇ ਜਿੱਥੇ ਵੀ ਪਹਿਲਾਂ ਪਾਰਟੀ ਨੇ ਡਿਊਟੀ ਲਾਈ ਹੈਗੀ ਉੱਥੇ ਅਸੀਂ ਇਮਾਨਦਾਰੀ ਨਾਲ ਸਾਰੀ ਡਿਊਟੀ ਨਿਭਾਉਣੇ ਆ ਤੇ ਉਹਨਾਂ ਵਾਲੇ ਸਮੇਂ 'ਚ ਵੀ ਨਿਭਾਵਾਂਗੇ ਪਰ ਇਹ ਫੈਸਲਾ ਜਿਹੜਾ ਸਾਡੀ ਜਿਹੜੀ ਲੀਡਰਸ਼ਿਪ ਹੈ ਭਗਵੰਤ ਮਾਨ ਜੀ ਦਾ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਪੀਐਸਸੀ ਕਮੇਟੀ ਨੇ ਕਰਨਾ ਉਸ ਤੋਂ ਬਾਅਦ ਹੀ ਜਿਹੜਾ ਕੁਝ ਕਿਹਾ ਜਾ ਸਕਦਾ ਜੀ ਜੀ ਵੀ ਇੱਕ ਸਿਰਫ ਰਾਮ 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 ਛੱਡਣ ਦੀ ਵਜ੍ਹਾ ਕੀ ਸੀ ਕਾਂਗਰਸ ਛੱਡਣ ਦੀ ਮੇਨ ਬਜਾਏਗਾ ਉੱਥੇ ਡਿਸਪੀਸਲਨ ਨਹੀਂ ਤੁਸੀਂ ਦੇਖਿਆ ਪਿਛਲੇ ਮਤਲਬ ਇਹਦੇ ਹਾਈ ਲੈਵਲ ਦੇ ਜਿਹੜੇ ਲੀਡਰ ਹੁੰਦੇ ਨੇ ਉਹ ਵੀ ਆਪਣਾ ਪਰਿਵਾਰ ਹੀ ਦੇਖਦੇ ਨੇ ਪਰ ਮੈਨੂੰ ਬਹੁਤ ਵਧੀਆ ਲੱਗਿਆ ਮੈਂ ਨੁਕਤਾ ਤੀਨੀ ਨਹੀਂ ਕਰਾਂਗਾ ਕਿਸੇ ਗਵਰਨਮੈਂਟ ਦੀ ਪਰ ਮੈਨੂੰ ਭਗਵੰਤ ਮਾਨ ਜੀ ਦਾ ਬਹੁਤ ਜਿਹੜਾ ਕੰਮ ਹੈ ਉਹ ਪਸੰਦ ਆਇਆ ਤੇ ਵਧੀਆ ਲੱਗਿਆ ਇੱਕ ਲੀਡਰ ਇਮਾਨਦਾਰ ਹੈ ਇਹ ਟੀਮ ਇਮਾਨਦਾਰ ਲੀਡਰ ਹੈ ਤੇ ਸਾਨੂੰ ਵੀ ਤਾਂ ਹੀ ਚੰਗਾ ਲੱਗਿਆ ਅੱਜ ਦੀ ਪਾਰਟੀ ਚੇਂਜ ਕਰ ਰਹੀ ਆ ਪਾਰਟੀ ਜੁਆਇਨ ਕਰ ਰਹੀ ਆ ਇਹ ਬਾਕੀ ਲੋਕਾਂ ਦਾ ਜਿਹੜਾ ਹੈਗਾ ਪਿਆਰ ਅੱਜ ਗਰਾਸ ਰੂਟ ਤੇ ਲੋਕੀ ਕਿਹਦੀ ਗੱਲ ਕਰਦੇ ਤਾਂ ਆਮ ਪਾਰਟੀ ਦੀ ਲੋਕੀ ਗੱਲ ਕਰ ਰਹੇ ਭਗਵੰਤ ਮਾਨ ਦੀ ਗੱਲ ਕਰ ਰਹੇ ਕਿਉਂਕਿ ਜਿਹੜੇ ਮੰਤਰੀ ਨੇ ਇਹ ਹਿਸਾਬ ਘੜਿਆ ਇਹ ਵਾਕਈ ਬਹੁਤ ਵਧੀਆ ਕੰਮ ਕਰਦੇ ਆ ਗਰਾਸ ਰੂਟ ਤੇ ਜਿਹੜੇ ਗਰਾਸ ਰੂਟ ਤੇ ਲੋਕੀ ਕੰਮ ਕਰਨਗੇ ਉਹ ਹਮੇਸ਼ਾ ਹੀ ਉਹਨਾਂ ਨੂੰ ਤਾਕਤ ਮਿਲੂਗੀ ਕਹਿੰਦੇ ਬਟੇਗੜ ਤੋਂ ਤੁਸੀਂ ਕੈਂਡੀਡੇਟ ਹੋਵੋਗੇ ਤਿਆਰੀ ਕਰ ਸਕਦੇ ਇਹ ਤਾਂ ਹਾਈ ਕਮਾਂਡ ਦਾ ਹੀ ਇਹ ਹਿਸਾਬ ਇਹ ਮੀਰ ਜੀ ਖੜੇ ਨੇ ਤੇ ਭਗਵੰਤ ਮਾਨ ਜੀ ਨੂੰ ਮਿਲ ਕੇ ਆਏ ਆ ਇਹ ਤਾਂ ਹਾਈ ਕਮਾਂਡ ਦਾ ਫੈਸਲਾ ਹੋਊਗਾ ਉਸ ਤੋਂ ਬਾਅਦ ਆਪਾਂ ਇਹ ਚੀਜ਼ ਦੱਸ ਸਕਦੇ ਹਾਂ ਇਹ ਕੋਈ ਹੁਣ ਪਤਾ ਗੱਲ ਕੀ ਮੈਂ ਤਾਂ ਪਾਰਟੀੋਂ ਛੱਡਦੀ ਵੀ ਤੂੰ ਭਾਈ ਆਪ ਹੀ ਸੰਭਲ ਲੈ ਠੀਕ ਹੈ ਨਾ ਕਿਉਂਕਿ ਇਹ ਚ ਮੈਂ ਜਿਹੜੀ ਗੱਲ ਕਰਦਾ ਜਿਹੜੀ ਡਿਸਪਲਿਨ ਦੀ ਬਹੁਤ ਵੱਡੀ ਕਮੀ ਹੈ ਕਿਉਂਕਿ ਰੋਕਿਆ ਨਹੀਂ ਜਾ ਸਕਦਾ ਜਿਹਦਾ ਇਸ ਲੈਵਲ ਦੇ ਬੰਦੇ ਪਾਰਟੀ ਚ ਉਹ ਕਰਦੇ ਆ ਵਿਰੋਧਤਾ ਕਰਦੇ ਆ ਕੈਂਡੀਡੇਟਾਂ ਦੀ ਤਾਉ ਪਾਰਟੀਆਂ ਚੰਗੀਆਂ ਨਹੀਂ ਤਰੱਕੀ ਨਹੀਂ ਕਰਨਗੀਆਂ ਅੱਜ ਸਰ ਸੁਣਵਾਈ ਵੀ ਕੋਈ ਨਹੀਂ ਹੈਗੀ ਇਹਦਾ ਮਤਲਬ ਅਨੁਸ਼ਾਸਨ ਤੁਸੀਂ ਅੱਲਾ ਰੋਲਾ ਪਾਇਆ ਸੁਣਵਾਈ ਕੋਈ ਹੈ ਨਹੀਂ ਕੋਈ ਨਹੀਂ ਨਹੀਂ ਸੁਣਵਾਈ ਨਹੀਂ ਹੋਈ ਜੀ ਸੁਣਵਾਈ ਨਹੀਂ ਹੋਈ ਰੋਹਿਤ ਗਾਂਧੀ ਨੂੰ ਵੀ ਕਿਹਾ ਸੀ ਮੈਂ ਦੇ ਸਾਥੀ ਖੜੇ ਆ ਉਹਨਾਂ ਨੂੰ ਵੀ ਚਿੱਠੀ ਦਿੱਤੀ ਸੀਗੀ ਸਾਰੀ ਵੀ ਭਾਈ ਗੱਲ ਸੁਣੋ ਵੀ ਜਿਹੜੇ ਆਪਾਂ ਚੀਫ ਮਿਨਿਸਟਰ ਲਾਂਣ ਕਰਦੇ ਆ ਉਹ ਤਾਂ ਆਪਣੇ ਕੈਂਡੀਡੇਟ ਦੇ ਖਾਤ ਬੰਦੇ ਖੜੇ ਕਰਦੇ ਆ ਤੇ ਹੁਣ ਵੀ ਜਦੋਂ ਬਣੇ ਨੇ ਤਾਂ ਜਿਹੜੀ ਸਾਡੇ ਹਲਕਿਆਂ ਚ ਦੁਬਾਰੇ ਫੇਰ ਉਹਨਾਂ ਨੇ ਇਹ ਚੀਜ਼ਾਂ ਸ਼ੁਰੂ ਕਰਤੀਆਂ ਤਾਂ ਹੀ ਅੱਜ ਸਾਨੂੰ ਇਹ ਸਟੈਪ ਲੈਣਾ ਪਿਆ ਕਿਉਂਕਿ ਕਿਉਂਕਿ ਸਾਨੂੰ ਬਹੁਤ ਵਧੀਆ ਜਿਹੜੇ ਕੰਮ ਹੈ ਕਿਉਂਕਿ ਮੈਂ ਗਰਾਸ ਰੂਟ ਤੇ ਜਨਨਾ ਹਰ ਕਟੋ ਕਟ ਛੇ ਪਿੰਡਾਂ 'ਚ ਮੈਂ ਜਨਨਾ ਪੰਜ ਤੇ ਛੇ ਪਿੰਡਾਂ 'ਚ ਜਨਨਾ ਤੇ ਹਰ ਪਾਸੇ ਜਿਹੜੇ ਗਰੀਬ ਹੈ ਉਹ ਖੁਸ਼ ਹੈ ਦੀ ਗਵਰਨਮੈਂਟ ਕਿਉਂਕਿ ਉਹ ਸਾਨੂੰ ਇਹੀ ਗੱਲ ਕਹਿੰਦੇ ਤੁਸੀਂ ਤਾਂ ਆਪ ਲੜਦੇ ਹੀ ਰਹਿੰਦੇ ਹੋ ਸਰ ਇਹ ਲੀਡਰ ਵੀ ਕਹਿੰਦੇ ਤੁਸੀਂ ਲਾਫਜ਼ ਲੜਦੇ ਰਹਿੰਦੇ ਵੀ ਕਾਂਗਰਸ ਕੀ ਕਰੂਗਾ ਇਹ ਜੀ